ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਅੱਜ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਰਜਨੀ ਦੀ ਵਿਆਖਿਆ। ਤੇਰਾ ਦਿੱਤਾ ਰੱਬਾ ਖਾਵਾਂ ਤੇ ਪਾਵਾਂ, ਰਜਨੀ ਆਖੇ ਸੁਣ ਬਾਵਲਾ। ਤੇਰਾ ਦਿੱਤਾ ਰੱਬਾ ਖਾਵਾਂ ਤੇ ਪਾਵਾਂ, ਰਜਨੀ ਆਖੇ ਸੁਣ ਬਾਵਲਾ। ਮੈਂ ਤਾਂ ਰੱਬ ਦੀ ਰਜ਼ਾ ਦੇ ਵਿੱਚ ਰਹਿਣਾ, ਭਾਵੇਂ ਘਰ ਘਰ ਪੈ ਜੇ ਮੰਗਣਾ। ਮੈਂ ਤਾਂ ਰੱਬ ਦੀ ਰਜ਼ਾ ਦੇ ਵਿੱਚ ਰਹਿਣਾ, ਭਾਵੇਂ ਘਰ ਘਰ ਪੈ ਜੇ ਮੰਗਣਾ। ਜੇ ਨਜ਼ਰ ਗੁਰਾਂ ਦੀ ਹੋ ਜੇ, ਕਾਵਾਂ ਤੋਂ ਵੀ ਹੰਸ ਬਣ ਜਾਂਦੇ। ਜੇ ਨਜ਼ਰ ਗੁਰਾਂ ਦੀ ਹੋ ਜੇ, ਕਾਵਾਂ ਤੋਂ ਵੀ ਹੰਸ ਬਣ ਜਾਂਦੇ ਨੇ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਜੇ ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਪਿਆਰੇ ਜੀ ਫਲ ਲੱਗੇ ਭਾਵਨਾ ਨੂੰ, ਪਿਆਰੇ ਜੀ ਫਲ ਲੱਗੇ ਭਾਵਨਾ ਨੂੰ। ਪਿਆਰੇ ਜੀ ਰਜਨੀ ਨੂੰ ਭਾਗ ਲੱਗ ਗਏ, ਪਿਆਰੇ ਜੀ ਰਜਨੀ ਨੂੰ ਭਾਗ ਲੱਗ ਗਏ। ਕਦੋਂ ਹੋਣਗੇ ਦੀਦਾਰ ਤੇਰੇ, ਅੱਖੀਆਂ ਨੇ ਤਰਸਦੀਆਂ। ਕਦੋਂ ਹੋਣਗੇ ਦੀਦਾਰ ਤੇਰੇ, ਅੱਖੀਆਂ ਨੇ ਤਰਸਦੀਆਂ। ਗੁਰੂ ਜੀ ਚਰਨਾਂ ਨਾਲ ਜੋੜ ਲੋ, ਸੇਵਾ ਤੇ ਸਿਮਰਨ ਬਖਸ਼ੋ। ਗੁਰੂ ਜੀ ਚਰਨਾਂ ਨਾਲ ਜੋੜ ਲੋ, ਸੇਵਾ ਤੇ ਸਿਮਰਨ ਬਖਸ਼ੋ। ਦਾਤਾ ਰੱਖੋ ਚਰਨਾਂ ਨਾਲ ਜੋੜ ਕੇ, ਚਰਨਾਂ ਦੀ ਮੌਜ ਬੜੀ। ਦਾਤਾ ਰੱਖੋ ਚਰਨਾਂ ਨਾਲ ਜੋੜ ਕੇ, ਚਰਨਾਂ ਦੀ ਮੌਜ ਬੜੀ। ਦਿੱਤਾ ਰੱਬਾ ਦਾ ਖਾਵਾਂ ਤੇ ਪਾਵਾਂ, ਰਜਨੀ ਆਖੇ ਸੁਣ ਬਾਵਲਾ। ਰੱਬਾ ਤੇਰਾ ਦਿੱਤਾ ਤੇ ਖਾਵਾਂ, ਰਜਨੀ ਆਖੇ ਸੁਣ ਬਾਵਲਾ। ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ ਸਭ ਦਾ।